ਟਾਈਮ ਅਸੀਂ ਪਿੰਡ ਠੀਕਰੀ ਵਾਲਾ, ਜ਼ਿਲ੍ਹਾ ਬਰਨਾਲਾ ਵਿਖੇ ਖੜੇ ਹਾਂ, ਜਿੱਥੇ ਅਮਰ ਸ਼ਹੀਦ ਸਰਦਾਰ ਸੇਵਾ ਸਿੰਘ ਜੀ ਦੀ 92ਵੀਂ ਵਰਸੀ ਮਨਾਈ ਜਾ ਰਹੀ ਸੀ, ਪਰ ਉੱਥੇ 19 ਜਨਵਰੀ ਦੀ ਰਾਤ ਨੂੰ ਬਹੁਤ ਹੀ ਦੁਰਘਟਨਾ ਵਾਪਰੀ, ਜਿੱਥੇ ਗੁਰੂ ਸਾਹਿਬ ਦੇ ਅੰਗ ਮਿਲੇ, ਗਲੀਆਂ ਦੇ ਵਿੱਚੋਂ ਮਿਲੇ। ਉਹ ਕਿਸ ਨੇ ਇਹ ਸਾਰੀ ਹਰਕਤ ਕੀਤੀ ਆ, ਉਹਦਾ ਮਾਸਟਰਮਾਈਂਡ ਕੌਣ ਆ, ਕੀਹਤੋਂ ਕਰਵਾਈ ਗਈ ਆ? ਜਪਜੀ ਸਾਹਿਬ ਦੇ ਮਤਲਬ ਕਿ ਉਹ ਅੰਗ ਮਿਲੇ ਨੇ। ਬਾਕੀ ਸਾਰੀ ਜਾਣਕਾਰੀ ਆਪਾਂ ਇੱਥੇ ਪਿੰਡ ਦੇ ਲੋਕਾਂ ਤੋਂ ਜਾਣਕਾਰੀ ਲੈਂਦੇ ਹਾਂ ਤੇ ਪ੍ਰਧਾਨ ਸਾਹਿਬ, ਪਿੰਡ ਦੀ ਪੰਚਾਇਤ, ਨਗਰ ਨਿਵਾਸੀ ਇੱਥੇ ਮੌਜੂਦ ਨੇ, ਸਾਰੀ ਗੱਲਬਾਤ ਉਹਨਾਂ ਨਾਲ ਕਰਦੇ ਹਾਂ। ਪ੍ਰਧਾਨ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਇਹ ਕੀ ਘਟਨਾ ਵਾਪਰੀ ਹੈ ਜੀ ਇਹ?
ਘਟਨਾ ਤਾਂ 19 ਤਰੀਕ ਦੀ ਇਹ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਗਈ ਆ।
ਜੀ। ਜੀ, ਕਿੰਨਾ ਟਾਈਮ ਤੇ ਜੀ?
19 ਤਰੀਕ ਨੂੰ 5:30 ਵਜੇ ਸ਼ਾਮ ਦੇ।
ਜੀ।
5:30 ਵਜੇ ਤੋਂ ਮੰਨ ਕੇ ਚਲੋ ਸੰਗਤ ਕੋ ਸਾਡੇ ਕੋਲੇ ਅੰਗ ਗੁਰੂ ਸਾਹਿਬ ਦੇ ਲੈ ਕੇ ਆਈ ਆ।
ਜੀ।
ਤੇ ਉਸ ਤੋਂ ਬਾਅਦ ਸਾਨੂੰ 12:30 ਵਜੇ ਜਦੋਂ ਆਪਣੇ ਬਰਸੀ ਵਾਲੀ ਜਗ੍ਹਾ ਤੇ ਸਮਾਪਤੀ ਹੋ ਜਾਂਦੀ ਆ, ਉਦੋਂ ਸਾਨੂੰ ਕਿਸੇ ਦਾ ਫੋਨ ਆਇਆ ਵੀ ਕਹਿੰਦੇ ਐਂ ਕਰਕੇ ਆਪਣੀ ਗਲੀ ਦੇ ਵਿੱਚ ਵੀ ਅੰਗ ਖਿਲਾਰੇ ਪਏ ਨੇ।
ਜੀ। ਜੀ।
ਤੇ ਜਦੋਂ ਅਸੀਂ ਉੱਥੇ ਗਏ ਤਾਂ ਉਹਨਾਂ ਨੇ ਸਾਨੂੰ 10-11 ਅੰਗ ਉਹਨਾਂ ਨੇ ਸਾਨੂੰ ਦਿੱਤੇ।
ਜੀ।
ਉਸ ਤੋਂ ਬਾਅਦ ਅਸੀਂ ਪਿੰਡ 'ਚ ਨੂੰ ਚੱਲ ਪਏ ਵੀ ਹੋ ਸਕਦਾ ਵੀ ਹੋਰ ਜਗ੍ਹਾ ਤੇ ਵੀ ਅੰਗ ਖਿੰਡਾਏ ਵੇ ਹੋਣ।
ਜੀ।
ਤਾਂ ਸਾਨੂੰ ਕਈ ਗਲੀਆਂ ਦੇ ਵਿੱਚ ਇਹ ਅੰਗ ਹੋਰ ਪ੍ਰਾਪਤ ਹੋਏ, ਕੁਛ ਨਾਲੀਆਂ ਦੇ ਵਿੱਚ ਡਿੱਗੇ ਹੋਏ ਸੀਗੇ।
ਜੀ। ਜੀ। ਜੀ।
ਸਾਰੇ ਚੱਕੇ ਨੇ ਅਸੀਂ।
ਜੀ।
ਤੇ ਉਦੋਂ ਬਾਅਦ ਅਸੀਂ ਇੱਕ ਟੀਮ ਬਣਾ ਕੇ 11-12 ਜਾਣਿਆਂ ਨੇ ਸਾਰੇ ਪਿੰਡ ਦੀ ਮੰਨ ਕੇ ਚੱਲੋ ਵੀ ਕੱਲੀ ਕੱਲੀ ਗਲੀ ਦੇ ਵਿੱਚ ਗੇੜਾ ਦਿੱਤਾ।
ਜੀ। ਜੀ।
ਤੇ ਜਿੱਥੇ ਵੀ ਅਸੀਂ ਕੋਈ ਦੁਕਾਨਾਂ ਦਕੂਨਾਂ ਦਾ ਹੋਰ ਸਾਰਾ ਸੀਗਾ, ਕੋਈ ਗੰਦ ਪਿੱਲ ਸਿੱਟਿਆ ਪਿਆ ਸੀਗਾ, ਢੇਰੀਆਂ ਸਾਰੀਆਂ ਫਰੋਲ ਕੇ ਸਾਨੂੰ ਕਾਫੀ ਅੰਗ ਅੱਜ ਵੀ ਮਿਲ ਰਹੇ ਨੇ।
ਜੀ।
ਅੱਜ ਵੀ ਗੁਰਦੁਆਰਾ ਸਾਹਿਬ ਦੇ ਵਿੱਚੋਂ ਇੱਕ ਗਮਲੇ ਦੇ ਵਿੱਚੋਂ ਸਾਨੂੰ ਤਿੰਨ ਅੰਗ ਮਿਲੇ ਨੇ।
ਜੀ।
ਉਧਰ ਮੇਲੇ ਤੋਂ ਗਾਹਾਂ ਇੱਕ ਚੰਡੋਲ ਲੱਗੀ ਵੀ ਸੀ।
ਜੀ।
ਉੱਥੋਂ ਸਾਨੂੰ ਰਾਤ ਛੇ ਅੰਗ ਮਿਲੇ ਨੇ।
ਜੀ, ਇਹਦੀ ਜਾਣਕਾਰੀ ਜੀ, ਇਹਦੀ ਜਾਣਕਾਰੀ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਹੈ ਜੀ?
20 ਤਰੀਕ ਦੀ ਰਾਤ ਨੂੰ। ਪੁਲਿਸ ਪ੍ਰਸ਼ਾਸਨ ਨੂੰ ਅਸੀਂ ਜਾਣਕਾਰੀ ਇਹਦੀ 19 ਤਰੀਕ ਨੂੰ ਦਿੱਤੀ ਸੀਗੀ।
ਜੀ, ਉਹ ਸਹਿਯੋਗ ਕਰ ਰਹੇ ਨੇ?
ਜਦੋਂ ਇਹ ਕਾਰਨ ਸਾਰਾ ਕੁਝ ਘਟਨਾ ਵਾਪਰੀ, ਅਸੀਂ ਪੁਲਿਸ ਪ੍ਰਸ਼ਾਸਨ ਨੂੰ ਸਰਪੰਚ ਸਾਹਿਬ ਨੇ ਉਦੋਂ ਬੁਲਾ ਲਿਆ ਸੀਗਾ।
ਜੀ। ਜੀ।
ਉਹਨਾਂ ਨੂੰ ਸਾਰੀ ਘਟਨਾ ਅਸੀਂ ਦੱਸਤੀ।
ਜੀ। ਜਿਹੜੇ ਤੁਹਾਨੂੰ ਅੰਗ ਮਿਲੇ ਨੇ, ਉਹ ਤੁਹਾਨੂੰ ਕਿਸੇ ਬੰਦੇ ਨੇ ਫੜਾਏ ਨੇ ਜਾਂ ਤੁਹਾਨੂੰ ਹੀ ਮਿਲੇ ਨੇ ਉਹ?
ਨਹੀਂ, ਉਹ ਸਾਨੂੰ ਬੰਦਿਆਂ ਨੇ ਫੜਾਏ ਨੇ।
ਜੀ।
ਉਹ ਅੱਡੋ ਅੱਡੀ ਅਲੱਗ-ਅਲੱਗ ਬੰਦਿਆਂ ਨੇ ਫੜਾਏ ਨੇ।
ਜੀ।
ਪਰ ਉਹਨਾਂ ਦੇ ਵਿੱਚ ਜਿਹੜਾ ਘਟਨਾ ਕਰਨ ਵਾਲਾ ਬੰਦਾ ਗਾ, ਜਿਹਨੇ ਇਹ ਹਰਕਤ ਕਰੀ ਆ, ਉਹ ਬੰਦਾ ਚਾਰਾਂ ਪੰਜਾਂ ਮੰਨ ਕੇ ਚੱਲ ਵੀ ਇੱਕ ਅੰਗ ਫੜਾਉਣ ਵਾਲਿਆਂ ਦੇ ਨਾਲ ਹੀ ਸੀਗਾ।
ਜੀ। ਜੀ।
ਉਹਨਾਂ ਨੇ ਦੱਸਿਆ ਵੀ ਐਂ ਕਰਕੇ ਫਲਾਨੇ ਬੰਦੇ ਨੇ ਫੜਾਏ ਨੇ।
ਜੀ।
ਜਿੰਨੇ ਵਾਰ ਸਾਡੇ ਕੋਲੇ ਅੰਗ ਆਏ ਨੇ, ਉਹਨਾਂ ਨੇ ਉਸੇ ਬੰਦੇ ਦਾ ਨਾਮ ਲੈਤਾ ਵੀ ਉਹ ਬੰਦਾ ਸਾਡੇ ਨਾਲ ਸੀਗਾ।
ਜੀ। ਜੀ। ਜੀ।
ਫਿਰ ਅਸੀਂ ਉਹ ਤੋਂ ਵੀ ਇਹ ਗੱਲ ਬਾਰ-ਬਾਰ ਵੀ ਕਿਉਂ ਆ ਰਿਹਾ?
ਉਹੀ ਬੰਦਾ ਬਾਰ-ਬਾਰ ਅੰਗ ਜੀ।
ਫਿਰ ਸਾਡੇ ਧਿਆਨ ਦੇ ਵਿੱਚ ਆਇਆ ਵੀ ਉਹ ਬੰਦਾ ਬਾਰ-ਬਾਰ ਕਿਉਂ ਵੀ ਮੂਹਰੇ ਆ ਰਿਹਾ ਹੈਗਾ।
ਜੀ।
ਪੁਲਿਸ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਤਾਂ ਅਸੀਂ ਦੂਜੇ ਦਿਨ 20 ਤਰੀਕ ਨੂੰ ਉਹਦੇ ਤੇ ਗੌਰ ਰੱਖੀ ਮਗਰ ਬੰਦੇ ਲਾ ਕੇ।
ਜੀ।
ਤਾਂ ਗੌਰ ਰੱਖੀ ਤਾਂ ਸਾਡਾ ਮੰਨ ਕੇ ਚਲੋ ਵੀ ਸਾਰਾ ਜਿੰਨਾ ਆਪਣਾ ਉਹ ਬਣਾਇਆ ਹੋਇਆ ਸੀਗਾ, ਪੂਰਾ ਹੋਇਆ ਸਾਡਾ।
ਜੀ।
ਪੁਲਿਸ ਪ੍ਰਸ਼ਾਸਨ ਨੇ ਥੋੜ੍ਹੀ ਜਿਹੀ ਜਲਦਬਾਜ਼ੀ ਦਿਖਾਈ ਆ ਉਹਦੇ ਵਿੱਚ।
ਜੀ।
ਸਾਡਾ ਇਹ ਸੀਗਾ ਵੀ ਉਹ ਅਸੀਂ ਉਦੋਂ ਬਾਅਦ ਦੇਖੀਏ ਵੀ ਕਿਹੜੇ ਬੰਦੇ ਨੂੰ ਬਾਹਰ ਮਿਲਦੇ ਨੇ, ਕੀ ਕਰਦੇ ਨੇ।
ਜੀ।
ਪਰ ਜਦੋਂ ਉਹਨਾਂ ਨੂੰ ਇੱਕ ਫੋਨ ਆਇਆ, ਪਤਾ ਨਹੀਂ ਕਿਹਨੇ ਨਾਲ ਬੈਠੇ ਨੇ ਫੋਨ ਕਰਿਆ ਜਾਂ ਕਿਹਾ ਵੀ ਤੇਰੇ ਮਗਰ ਬੰਦੇ ਲੱਗੇ ਹੋਏ ਨੇ, ਉਹ ਉੱਠ ਕੇ ਬਰਸੀ ਵਾਲੀ ਜਗ੍ਹਾ ਤੋਂ ਬਾਹਰ ਜਾਣ ਲੱਗੇ ਤਾਂ ਉੱਥੋਂ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਗਿਆ।
ਜੀ।
ਤੇ ਉਹਨਾਂ ਨੂੰ ਹੁਣ 24 ਘੰਟੇ ਹੋ ਗਏ ਨੇ ਪੁਲਿਸ ਪ੍ਰਸ਼ਾਸਨ ਦੇ ਕੋਲ।
ਜੀ।
ਤੇ ਪੁਲਿਸ ਪ੍ਰਸ਼ਾਸਨ ਸਾਨੂੰ ਉਹਦੇ ਬਾਰੇ ਕੋਈ ਦੱਸ ਨਹੀਂ ਸਕਦਾ।
ਵੀ ਪੁਲਿਸ ਪ੍ਰਸ਼ਾਸਨ ਇਹ ਮਸਲੇ ਦੇ ਵਿੱਚ ਕੋਈ ਸਾਥ ਨਹੀਂ ਦੇ ਰਿਹਾ।
ਨਹੀਂ ਸਾਥ ਦੇ ਰਿਹਾ ਜੀ। ਹਾਂ, ਕੋਈ ਸਿੱਟਾ ਨਹੀਂ ਨਿਕਲਿਆ।
ਤੇ ਸਾਡੇ ਨਾਲ ਇੱਥੇ ਮੈਂਬਰ ਸਾਹਿਬ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਂਬਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਮਸਲਾ, ਜਿਵੇਂ ਪ੍ਰਧਾਨ ਸਾਹਿਬ ਨੇ ਮਸਲਾ ਸਾਰਾ ਦੱਸਤਾ, ਹੁਣ ਤੁਸੀਂ ਕੀ ਇਨਸਾਫ ਦੀ ਮੰਗ ਕਰ ਰਹੇ ਹੋ?
ਇਨਸਾਫ ਤਾਂ ਜੀ ਦੇਖੋ, ਕੋਈ ਮੁੱਢ ਤੋਂ ਦੱਸਦਾ, ਗੱਲ ਤਾਂ ਨਾ ਇਹ ਹੋ ਸਕਦਾ 1-2 ਵਜੇ ਤੋਂ ਸ਼ੁਰੂ ਹੋ ਗਈ ਬੇਅਦਬੀਆਂ ਦੀ ਤਾਂ।
ਜੀ।
ਕਿਉਂਕਿ ਪਤਾ ਤਾਂ ਬਾਅਦ ਚ ਲੱਗਣ ਲੱਗਾ 3, 4, 5 ਵਜੇ, ਜਿਉਂ ਪਤਾ ਲੱਗਣ ਲੱਗਿਆ ਰਾਤ ਦੇ 10, 11 ਵਜੇ ਤੱਕ ਇਹਨਾਂ ਨੇ, ਪ੍ਰਧਾਨ ਸਾਹਿਬ ਨੇ ਜਾਂ ਪੰਚਾਇਤ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹੋਰ ਪਿੰਡ ਦੇ ਮੋਹਤਬਰ ਬੰਦਿਆਂ ਨੇ ਰਲ ਮਿਲ ਕੇ ਜੀ ਅੰਗ ਇਕੱਠੇ ਕੀਤੇ।
ਜੀ। ਜੀ।
ਤੇ ਫਿਰ ਇਹਨਾਂ ਨੇ SHO ਸਾਹਿਬ ਨੂੰ ਸੂਚਿਤ ਕੀਤਾ, SHO ਸਾਹਿਬ ਆ ਗਏ।
ਜੀ।
ਤੇ ਉਹਨਾਂ ਨੂੰ ਚਲੋ ਅਸੀਂ ਕਿਹਾ ਵੀ ਸ਼ੱਕ ਸੀ ਜਿਹੜੇ ਬੰਦੇ ਤੇ, ਵੀਡੀਓ ਕੈਮਰੇ ਕੱਢ ਕੇ ਦਿਖਾਤੀ, ਜਾਂ ਬੰਦੇ ਉਹ ਵੀਡੀਓ ਕੈਮਰੇ ਦੇ ਵਿੱਚ ਆ ਕੇ ਪਤਾ ਲੱਗ ਗਿਆ ਵੀ ਇਹ ਬੰਦੇ ਨੇ, ਵੀ ਇਹ ਅੰਗ ਇੱਥੇ ਖਿੰਡਾਏ। ਉਹ ਦੋ ਤਿੰਨ ਜਾਂ ਵੀਡੀਓ ਕੈਮਰੇ ਦੇਖੇ, ਉਹਨਾਂ ਵਿੱਚ ਉਹੀ ਇੱਕੋ ਹੀ ਬੰਦਾ ਆ ਰਿਹਾ ਸੀ। ਉਹ ਅੰਗ ਖਿਲਾਰਨ ਦੇ ਵਿੱਚ ਤਾਂ ਹੈਗਾ, ਜਦੋਂ ਅੰਗ ਇਕੱਠੇ ਕਰ ਰਿਹਾ ਸੀ, ਨਾਲ ਆ ਰਿਹਾ ਸੀ ਉਹ ਬੰਦਾ।
ਜੀ, ਜੀ।
ਤੇ ਜਦੋਂ ਕੈਮਰੇ ਦੇ ਵਿੱਚ ਆ ਗਿਆ ਤੇ ਉਹ ਬੰਦੇ ਦਾ ਪਤਾ ਲੱਗ ਗਿਆ ਵੀ ਇਹ ਬੰਦਾ ਗਾ। ਦੂਸਰੇ ਦਿਨ ਅਸੀਂ ਜਦ ਇਹਨੂੰ ਪੁਲਿਸ ਪ੍ਰਸ਼ਾਸਨ ਨੂੰ, ਸਰਪੰਚ ਸਾਹਿਬ ਨੇ ਜਦ ਉਹਨਾਂ ਨੂੰ ਬੁਲਾ ਕੇ ਦੱਸਿਆ ਵੀ ਇਹ ਬੰਦਾ ਹੈਗਾ, ਤਾਂ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਦੇ ਨਾਲ ਅਸੀਂ ਇੱਕ ਹੋਰ ਬੰਦਾ ਵੀ ਫੜਿਆ ਵੀ ਇੱਕ ਬੰਦਾ ਹੋਰ ਆਇਆ ਸੀ, ਲਾਮੋਂ ਆਇਆ ਗਾ, ਵੀ ਇਹਦੇ ਨੇ ਕੱਪੜੇ ਦੇਖੇ, ਉਹ ਮੈਨੂੰ ਮਿਲ ਕੇ ਗਿਆ ਸੀ ਵੀ ਇਹ ਕੱਪੜੇ ਦੇਖੇ ਬੰਦਾ, ਮੈਂ ਕਿਹਾ ਉਹ ਹੈਗਾ। ਉਹਨਾਂ ਦੀ ਰਿਸ਼ਤੇਦਾਰ ਸੀ ਉਹ ਜਿਹੜਾ ਮੁੰਡੇ ਨੇ ਹੈਗਾ ਸੀ।
ਜੀ।
ਤੇ ਰਿਸ਼ਤੇਦਾਰ ਸੀ। ਤੇ ਉਸ ਤੋਂ ਬਾਅਦ ਜਦ ਇਹ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਵੀ ਇਹ ਬੰਦੇ ਨੇ, ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੇ ਪਿੱਛਾ ਕਰਕੇ ਸਿਵਲ ਦੇ ਵਿੱਚ ਉਹਨਾਂ ਨੂੰ ਪੰਡਾਲ ਦੇ ਵਿੱਚ ਦੇਖ ਲਿਆ। SHO ਸਾਹਿਬ ਨੇ ਫੋਨ ਕੀਤਾ ਮੁੰਡਿਆਂ ਨੂੰ ਵੀ ਉਹ ਪੰਡਾਲ ਦੇ ਵਿੱਚ ਬੈਠੇ, ਵੀ ਉਹਨਾਂ ਨੂੰ ਗ੍ਰਿਫਤਾਰ ਕਰੋ।
ਜੀ।
ਅਸੀਂ SHO ਸਾਹਿਬ ਨੂੰ ਅਸੀਂ ਕਿਹਾ ਵੀ ਤੁਸੀਂ ਹਜੇ ਜਲਦਬਾਜ਼ੀ ਨਾ ਕਰੋ, ਕਿਉਂਕਿ ਵੀ ਇਹ ਤਾਂ ਆਪਣੇ ਕਾਬੂ ਹੈਗੀ ਨੇ, ਤੁਸੀਂ ਹੁਣ 20-25 ਬੰਦੇ ਦੀ ਤੁਸੀਂ ਟੀਮ ਬਣਾ ਕੇ ਉਹਨਾਂ ਦੇ ਪਿੱਛੇ ਲਾਤੀ, ਵੀ ਜਲਦਬਾਜ਼ੀ ਨਾ ਕਰੋ, ਜਿਹੜੇ ਵੀ ਇਹਨਾਂ ਦੇ ਕੋਈ ਮਾਸਟਰ ਮਾਈਂਡ ਮੇਨ ਮੁੱਖ ਹੈਗਾ ਵੀ ਉਹਨੂੰ ਫੜੋ, ਕਿਉਂਕਿ ਇਹ ਤਾਂ ਆਪਣੀ ਹਿਰਾਸਤ 'ਚ ਹੈਗੀ ਨਾ।
ਜੀ।
ਵੀ ਜਿਹੜਾ ਹੁਣ ਇਹਨੂੰ ਕੋਈ ਅੰਗ ਫੜਾਉਣ ਆਊਗਾ ਜਾਂ ਕੋਈ ਪੈਸੇ ਦੇਣ ਆਊਗਾ ਜਾਂ ਕੋਈ ਵੀ ਆਊਗਾ, ਆਪਾਂ ਉਹਨੂੰ ਦਬੋਚਾਂਗੇ, ਕਿਉਂਕਿ ਅਸੀਂ ਵੀ ਤੁਹਾਡਾ ਸਹਿਯੋਗ ਦੇਵਾਂਗੇ।
ਜੀ।
ਚਲੋ, ਉਦੋਂ ਬਾਅਦ ਪਤਾ ਨਹੀਂ ਕੀ ਪ੍ਰਸ਼ਾਸਨ ਦੇ ਦਿਮਾਗ ਦੇ ਵਿੱਚ ਆਇਆ, ਪ੍ਰਸ਼ਾਸਨ ਨੇ ਜੀ ਇੱਕੋ ਦਮ ਉਹਨਾਂ ਨੂੰ ਪੰਡਾਲ ਦੇ ਵਿੱਚ ਕਾਬੂ ਕਰ ਲਿਆ। ਤੇ ਅਸੀਂ ਪੁੱਛਿਆ ਵੀ ਤੁਸੀਂ ਇੰਨੀ ਜਲਦਬਾਜ਼ੀ ਕਿਉਂ ਕੀਤੀ? ਉਹ ਕਹਿੰਦੇ ਉਹਨੂੰ ਪਤਾ ਚੱਲ ਗਿਆ ਸੀਗਾ ਵੀ ਤੁਹਾਨੂੰ ਵੀ ਪਿੱਛੇ ਤੁਹਾਡੇ ਸਿਵਲ 'ਚ ਪੁਲਿਸ ਬੈਠੀ ਆ। ਫਿਰ ਅਸੀਂ ਪ੍ਰਸ਼ਾਸਨ ਨੂੰ ਇਹ ਵੀ ਕਿਹਾ ਵੀ ਉਹਨਾਂ ਨੂੰ ਪਤਾ ਲੱਗ ਗਿਆ, ਫੋਨ ਆ ਗਿਆ ਉਹਨਾਂ ਨੂੰ, ਵੀ ਤੁਸੀਂ ਫੋਨ ਡਿਟੇਲ ਕੱਢੋ ਵੀ ਕਿਹਦਾ ਫੋਨ ਆਇਆ। ਪਰ ਥੋੜ੍ਹੀ ਜਿਹੀ ਉੱਥੇ ਜਲਦਬਾਜ਼ੀ ਉਹਨਾਂ ਨੇ ਪਤਾ ਨਹੀਂ ਕਿਉਂ ਕੀਤੀ, ਉੱਥੇ ਜਲਦਬਾਜ਼ੀ ਨਹੀਂ ਕਰਨੀ ਚਾਹੀਦੀ ਸੀ। ਉੱਥੇ ਦੇਖਣਾ ਚਾਹੀਦਾ ਸੀ ਵੀ ਕਿਹੜੇ ਬੰਦੇ ਨੂੰ ਫੜਦੇ ਆ, ਕਿਉਂਕਿ ਦੋ ਬੰਦੇ ਸੀਗੇ, ਦੋ ਬੰਦਿਆਂ ਦਾ ਤਾਂ ਹੁਣ ਇਹ ਪਤਾ ਹੁੰਦਾ ਵੀ ਕਿੱਧਰ ਨੂੰ ਜਾਣਗੇ, ਉਹ ਤਾਂ ਫੜ ਹੀ ਲੈਣੇ ਸੀਗੇ। ਉਹ ਤਾਂ ਆਪਾਂ ਜਿੰਨੀ ਇਹਨਾਂ ਨੇ ਦੇਖੋ ਗੁਰੂ ਬੇਅਦਬੀ ਕੀਤੀ, ਬਹੁਤ ਮੰਦਭਾਗੀ ਘਟਨਾ ਜੀ, ਪਰ ਉਹ ਉਦੋਂ ਬਾਅਦ ਤਾਂ ਕਰ ਨਹੀਂ ਸਕਦੇ ਸੀ, ਕਿਉਂਕਿ ਉਸ ਤੋਂ ਬਾਅਦ ਆਪਣੀ ਟੀਮ ਬਣ ਕੇ ਉਹਨਾਂ ਦੇ ਪਿੱਛੇ ਲੱਗੀ ਵੀ ਸੀਗੀ। ਉਹ ਮੇਨ ਸਾਨੂੰ ਇਹ ਸੀ ਦੁੱਖ ਇਹ ਚੀਜ਼ ਆ ਰਿਹਾ, ਜਿਹੜਾ ਮਾਸਟਰ ਮਾਈਂਡ ਆ, ਜਿਹੜੀ ਜੜ ਆ, ਸਾਡੇ ਹਜੇ ਤੱਕ ਉਹ ਹੱਥ 'ਚ ਨਹੀਂ ਆ ਰਹੀ, ਜਿੰਨਾ ਟਾਈਮ ਉਹ ਬੰਦਾ ਸਾਡੇ ਕੋਈ ਸਾਹਮਣੇ ਨਹੀਂ ਆਉਂਦਾ। ਇਹਦਾ ਦੇਖੋ ਇੱਕ ਮੋਹਰੇ ਪੁਲਿਸ ਦੇਖੋ, ਪੁਲਿਸ ਤਾਂ ਇਹ ਕਹਿ ਰਹੀ ਹੈ ਅਸੀਂ ਇਹਨਾਂ ਦੇ ਪਰਚਾ ਦੇ ਕੇ ਅੰਦਰ ਕਰ ਦਿੰਦੇ ਹਾਂ।
ਪੁਲਿਸ ਦਾ ਕੀ ਕਹਿਣਾ ਜੀ ਹੁਣ? ਜੀ।
ਦੇਖੋ, ਪੁਲਿਸ ਨੇ ਪੁਲਿਸ ਨੇ ਜਲਦਬਾਜ਼ੀ ਦਿਖਾਈ, ਦੇਖੋ ਉਹਨੂੰ ਫੜਿਆ, ਇਹ ਜੀ ਗੱਲ ਨਹੀਂ, ਉਹਨੂੰ ਫੜਿਆ, ਪਰ ਉੱਥੇ ਜਲਦਬਾਜ਼ੀ ਦਿਖਾ ਕੇ, ਕਿਉਂਕਿ ਚਲੋ ਉਹਨੂੰ ਫੜ ਲਿਆ। ਜਿਹੜਾ ਅਸੀਂ ਇਹ ਕਹਿੰਦੇ ਵੀ ਜਿਹੜਾ ਮੇਨ ਮਕਸਦ ਆ, ਜਿਹੜਾ ਹੁਣ ਸਾਡੇ ਪਿੰਡ ਵਾਲਾ ਬੰਦਾ ਹੈਗਾ, ਉਹ ਤਾਂ ਇੱਕ ਮੋਹਰਾ ਹੈਗਾ, ਇਹ ਵੀ ਪਤਾ, ਸਭ ਨੂੰ ਪਤਾ ਵੀ ਮੋਹਰਾ, ਪ੍ਰਸ਼ਾਸਨ ਨੂੰ ਪਤਾ ਵੀ ਮੋਹਰਾ ਹੈਗਾ। ਅਸੀਂ ਤਾਂ ਇਹ ਕਹਿੰਦੇ ਮੁੱਖ ਤਹਿ ਤੱਕ ਤਾਂ ਜਾਈਏ ਵੀ ਇਹ 'ਚ ਕੋਈ ਸਿਆਸਤ ਆ ਜਾਂ ਕੋਈ ਧਾਰਮਿਕ ਮੁੱਦਾ ਗਾ ਜਾਂ ਸਾਡੇ ਪਿੰਡ ਨੂੰ ਪਾੜਨ ਦੀ ਕੋਸ਼ਿਸ਼ ਕਰ ਰਿਹਾ ਜਾਂ ਬਾਬਾ ਜੀ ਦੀ ਬਰਸੀ ਲੱਗ ਰਹੀ ਆ ਵੀ ਉਹ ਤੇ ਹੋ ਸਕੇ ਵੀ ਸਾਡੇ ਧਰਮ ਖਿਲਾਫ ਕੋਈ ਸਾਜ਼ਿਸ਼ ਕਰ ਰਿਹਾ ਕੋਈ। ਅੱਜ ਦੇਖੋ ਸਾਡੇ ਖਿਲਾਫ ਹੋਇਆ, ਕੋਈ ਹਿੰਦੂ, ਕੋਈ ਮੁਸਲਮਾਨ, ਕਿਸੇ ਨਾਲ ਵੀ ਹੋ ਸਕਦਾ। ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਕਿ ਜਿਹੜੀ ਜੜ ਆ, ਜਿਹੜੇ ਮੁੱਖ ਦੋਸ਼ੀ ਨੇ ਉਹਨਾਂ ਨੂੰ ਫੜਿਆ ਜਾਵੇ। ਜਿਹੜਾ ਸਾਡਾ ਸਹਿਯੋਗ ਆ ਅਸੀਂ ਦੇਣ ਨੂੰ ਖੜੇ, ਪਰ ਹਜੇ ਤੱਕ ਕੋਈ ਸਾਨੂੰ ਸਿੱਟਾ ਨਹੀਂ ਮਿਲਿਆ।
ਜੀ ਜੀ, ਧੰਨਵਾਦ।
ਇੱਥੇ ਕੋਈ ਪੁਲਿਸ ਵਾਲਾ ਨਹੀਂ ਲਾਇਆ, 4 ਘੰਟੇ ਹੋ ਗਏ।
ਜੀ ਜੀ।
ਗੌਰ ਹੀ ਨਹੀਂ ਕਰ ਰਿਹਾ।
ਕੀ ਕਹਿਣਾ ਚਾਹੁੰਦੇ ਜੀ?
ਕਹਿਣਾ ਤਾਂ ਅਸੀਂ ਇਹ ਚਾਹੁੰਦੇ ਆ ਪੁਲਿਸ ਆਈ ਸੀ ਉੱਥੇ ਚੌਂਕ ਦੇ ਵਿੱਚ, ਉਹਨਾਂ ਨੇ ਕੈਮਰੇ ਫਰੋਲੇ ਆ।
ਜੀ। ਜੀ।
ਸਾਨੂੰ ਕਹਿੰਦੇ ਤੁਸੀਂ, ਇਹਨਾਂ ਨੂੰ ਕਹਿੰਦੇ, ਕਮੇਟੀ ਵਾਲਿਆਂ ਨੂੰ ਕਹਿੰਦੇ ਤੁਸੀਂ ਬਿਆਨ ਲਿਖਾਓ, ਅਸੀਂ ਪਰਚਾ ਦੇ ਦਈਏ।
ਜੀ।
ਅਸੀਂ ਕਿਹਾ ਵੀ ਪਰਚਾ ਨਹੀਂ ਦੇਣਾ, ਪਹਿਲਾਂ ਜਿਹੜਾ ਮੇਨ ਮਕਸਦ ਆ, ਜਿਹੜਾ ਬੰਦਾ ਤੁਸੀਂ ਲੱਭੋ।
ਜੀ।
ਹੁਣ ਪੁਲਿਸ ਤਾਂ ਇਹੀ ਕਹਿ ਰਹੀ ਹੈ ਵੀ ਅਸੀਂ ਪਰਚਾ ਦੇ ਕੇ ਉਹਦੇ ਗਲੋਂ ਪੰਜਾਲੀ ਲਾਹੀਏ।
ਜੀ।
ਇੱਥੇ ਦਾ ਜਿਹੜਾ ਸਾਰਾ ਪ੍ਰਸ਼ਾਸਨ ਆ, ਸਾਰੇ ਪ੍ਰਸ਼ਾਸਨ ਨੂੰ, ਡੀਐਸਪੀ, ਐਸਐਸਪੀ ਤੱਕ ਸਾਰਿਆਂ ਨੂੰ ਪਤਾ ਇਹ।
ਜੀ।
ਪਰ ਉਹ ਦੱਸ ਨਹੀਂ ਰਹੇ।
ਜੀ।
ਇਹ ਕਹਿਣਾ ਚਾਹੁੰਦੇ ਹਾਂ।
ਜੀ, ਧੰਨਵਾਦ।